ਗੁਰੂ ਪਾਤਸ਼ਾਹ ਨੇ ਕਛਹਿਰੇ ਨੂੰ ਪੰਜ ਕਕਾਰਾਂ ਦੇ ਵਿੱਚ ਸ਼ਾਮਲ ਕੀਤਾ, ਕਿਵੇਂ ਹੋਂਦ ਵਿੱਚ ਆਇਆ, ਕਿਵੇਂ ਇਹ ਕਕਾਰਾਂ ਦਾ ਅੰਗ ਬਣਿਆ?
ਜਦੋਂ ਅਸੀਂ ਸਿੱਖ ਇਤਿਹਾਸ ਦੇ ਸਰੋਤਾਂ ਦੇ ਉੱਪਰ ਝਾਤ ਮਾਰਦੇ ਹਾਂ, ਜਿਹੜਾ ਕਛਹਿਰਾ ਪਾਉਣ ਦਾ ਵਿਧਾਨ ਆ, ਉਹ ਰੇਪ ਕਛਹਿਰਾ ਬਣਿਆ।
ਜੀ, ਜੀ,
ਇਹ ਇੱਕ ਫੌਜ ਦੀ ਵਰਦੀ ਦਾ ਹਿੱਸਾ। ਸਨਾਤਨ ਧਰਮ ਦੇ ਵਿੱਚ ਕੁਝ ਕਾਰਜ ਕੀਤੇ ਜਾਂਦੇ ਆ ਤੇ ਉਹ ਅਣਸੀਤੇ ਕੱਪੜੇ ਦੇ ਨਾਲ ਕੀਤੇ ਜਾਂਦੇ ਆ। ਸਿੱਖ ਧਰਮ ਦੇ ਵਿੱਚ ਅਣਸੀਤੇ ਕੱਪੜੇ ਦੀ ਮਨਾਹੀ ਆ।
ਮਨਾਹੀ।
ਚਾਰ ਕਕਾਰ ਅਸੀਂ ਬਾਹਰੋਂ ਧਾਰਨ ਕਰਦੇ ਹਾਂ, ਪੰਜਵੇਂ ਜਿਹੜੇ ਆ ਉਹ ਕੁਦਰਤ ਦੀ ਦਾਤ ਦੇ ਰੂਪ ਦੇ ਵਿੱਚ ਕੇਸ ਨੂੰ ਮੰਨਦੇ ਆ।
ਜੀ।
ਕਿਤੇ ਕਿਤੇ ਸਾਡੇ ਸਰੋਤਾਂ ਦੇ ਵਿੱਚ ਜਾਂ ਰਹਿਤਨਾਮਿਆਂ ਦੇ ਵਿੱਚ ਕੇਸਕੀ ਨੂੰ ਵੀ ਅਸੀਂ ਕਕਾਰ ਦੀ ਸੰਗਿਆ ਦਿੰਦੇ ਹਾਂ। ਗੁਰਮੁਖੀ ਸਰੋਤਾਂ 'ਚ ਜਿਹੜੇ ਮੁੱਢਲੇ ਸਰੋਤ ਨੇ ਉਹਨਾਂ ਦੇ ਵਿੱਚ ਪੜ੍ਹਦੇ ਆ ਨਾ, ਤੇ ਉਹਨਾਂ ਦੇ ਵਿੱਚ ਲਿਖਿਆ ਮਿਲਦਾ ਕਛ ਕਿਰਪਾਨ ਕੰਘਾ ਕੇਸਕੀ ਪੰਜ ਕਕਾਰੀ ਰਹਿਤ ਧਾਰੇ ਸੋਈ ਸਿੰਘ ਪ੍ਰਧਾਨ।
ਪ੍ਰਧਾਨ।
ਹੁਣ ਤੁਸੀਂ ਕਹੋਗੇ ਕਿ ਜਦੋਂ ਆਮ ਤੌਰ ਤੇ ਅਸੀਂ ਕ- ਕਕਾਰਾਂ ਦੀ ਗਿਣਤੀ ਕਰਦੇ ਹਾਂ ਤੇ ਉਹਨਾਂ ਦੇ ਵਿੱਚ ਕਛਹਿਰੇ ਨੂੰ ਅਸੀਂ ਪੰਜਵੇਂ ਨੰਬਰ ਤੇ ਰੱਖਿਆ।
ਬਿਲਕੁਲ।
ਆ ਜਿਹੜਾ ਮੈਂ ਤੁਹਾਡੇ ਨਾਲ ਦੋਹਰਾ ਸਾਂਝਾ ਕੀਤਾ, ਉਹਦੇ ਵਿੱਚ ਕਛ ਤੋਂ ਭਾਵ ਕਛਹਿਰਾ ਹੈ ਪਹਿਲੇ ਨੰਬਰ ਤੇ ਆ। ਜਿਹੜਾ ਕਛਹਿਰਾ ਹੈ ਇਹ ਕਿਰਦਾਰ ਦਾ ਪ੍ਰਤੀਕ ਹੈ।
ਬਹੁਤ ਖੂਬ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਮੱਤ ਹੈ ਉਹ ਅਨਮੱਤਾਂ ਨੂੰ ਨਵੇਕਲਾ ਤੇ ਨਿਰਾਲਾ ਹੈ। ਤੇ ਕਛ- ਕਛਹਿਰਾ ਜਿਹੜਾ ਹੈ ਸਾਡੇ ਅੰਮ੍ਰਿਤ ਸੰਸਕਾਰ ਦਾ ਇੱਕ ਹਿੱਸਾ ਹੈ। ਅਸੀਂ ਗੁਰਬਾਣੀ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਦੀ ਪੰਕਤੀ ਪੜ੍ਹਦੇ ਹਾਂ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ।
ਗੁਰ ਤੇ ਪਾ
ਜੇ ਅਸੀਂ ਅੰਮ੍ਰਿਤ ਦੀ ਗੱਲ ਕਰਦੇ ਹਾਂ ਤੇ ਜਪ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ।
ਢਾਲ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਹੀ ਜਿਹੜੀ ਹੀ ਅੰਮ੍ਰਿਤ ਦੀ ਗੱਲ ਚੱਲਦੀ ਹੈ। ਪਰ ਜੇ ਜਿੱਥੇ ਆਪਾਂ ਅੰਮ੍ਰਿਤ ਸੰਸਕਾਰ ਦੀ ਗੱਲ ਕਰਦੇ ਹਾਂ, ਉਸ ਦੇ ਵਿੱਚ ਜਿਹੜਾ ਕਛਹਿਰਾ ਇਹ ਜਤ ਸਤ ਦਾ ਪ੍ਰਤੀਕ ਹੈ। ਜੇ ਭਲੇ ਇਹਦੇ ਨਾਲ ਨਹੀਂ ਪਰ ਸਾਡੇ ਲੋਕ ਜੀਵਨ ਦੇ ਨਾਲ ਸੰਬੰਧਿਤ ਇੱਕ ਘਟਨਾ ਹੈ। ਕਛਹਿਰੇ ਦੇ ਵਿੱਚ ਦੋ ਗੰਢਾਂ ਹੁੰਦੀਆਂ। ਆਮ ਤੌਰ ਤੇ ਜਿਹੜਾ ਅਸੀਂ ਕਛਹਿਰਾ ਬਣਾਉਂਦੇ ਹਾਂ, ਕਛਹਿਰਾ ਸਾਡੇ ਗੋਡੇ ਦੀ ਚੱਪਣੀ ਤੋਂ ਤੱਕ ਹੁੰਦਾ ਔਰ ਜਿਹੜੀ ਉਹਦੀ ਕੋਹਣੀ ਹੁੰਦੀ ਆ, ਰੇਪ ਘੱਟ ਹੁੰਦੀ ਕਛਹਿਰੇ ਦੀ, ਤੇ ਉਹ ਆਮ ਤੌਰ ਤੇ ਤੁਸੀਂ ਅੰਡਰਵੀਅਰ ਜਾਂ ਕੋਈ ਹੋਰ ਚੀਜ਼ ਪਾਉਂਦੇ ਆ ਤੇ ਉਹਦੇ ਵਿੱਚ ਨੰਗੇਜ ਪ੍ਰਗਟ ਹੁੰਦਾ।
ਹੁੰਦਾ। ਬਿਲਕੁਲ।
ਜਿਹੜਾ ਕਛਹਿਰਾ ਏ ਇਹ ਜਿੱਥੇ ਸਾਡੇ ਨੰਗੇਜ ਨੂੰ ਢੱਕਦਾ ਨਾ, ਇੱਕ ਸਾਡਾ ਧਾਰਮਿਕ ਚਿੰਨ੍ਹ ਵੀ ਆ, ਪਰ ਜਿਹੜਾ ਕਛਹਿਰਾ ਵਾ, ਕਛਹਿਰੇ ਦੇ ਨਾਲ ਜਦੋਂ ਵੀ ਕਛਹਿਰਾ ਪਾਇਆ ਕਿਸੇ ਸ਼ਖਸ ਨੂੰ ਅਸੀਂ ਦੇਖਦੇ ਹਾਂ ਤੇ ਉਹਦੇ ਮਨ ਦੇ ਉੱਤੇ ਕੀ ਅਸਰ ਹੁੰਦਾ ਕਿ ਇਹ ਮੈਂ ਗੁਰੂ ਸਾਹਿਬ ਜੀ ਦੀ ਵੱਲੋਂ ਮੈਨੂੰ ਬਖਸ਼ਿਸ਼ ਮਿਲੀ ਹੈ। ਜਦੋਂ ਅਸੀਂ ਕਛਹਿਰੇ ਦੀ ਗੱਲ ਕਰਦੇ ਹਾਂ, ਕਿਸੇ ਵੀ ਸਿੱਖ ਦੇ ਜੀਵਨ ਦੇ ਵਿੱਚ ਜਦੋਂ ਅਸੀਂ ਕਛਹਿਰੇ ਨੂੰ ਦੇਖਦੇ ਹਾਂ ਨਾ, ਜਿੱਥੇ ਇਹ ਜਤ ਸਤ ਦਾ ਪ੍ਰਤੀਕ ਹੈ, ਆਮ ਤੌਰ ਤੇ ਜਿਹੜਾ ਬੰਦਾ ਉਹ ਤੇ ਵਾਸ਼ਰੂਮ ਦੇ ਵਿੱਚ ਜਾ ਕੇ ਤੇ ਨੰਗੇ ਵੀ ਇਸ਼ਨਾਨ ਕਰ ਲੈਂਦੇ ਆ, ਪਰ ਕਛਹਿਰੇ ਪਹਿਨਣ ਵਾਲੇ ਨੂੰ ਜਦੋਂ ਵੀ ਉਹ ਇਸ਼ਨਾਨ ਕਰਦਾ, ਇੱਕ ਪਹੁੰਚਾ ਉਤਾਰਦਾ ਤੇ ਇੱਕ ਪਹੁੰਚਾ ਉਹ ਪਾ ਰਿਹਾ, ਗਿੱਲਾ ਲਾਹ ਰਿਹਾ, ਸੁੱਕਾ ਪਾ ਰਿਹਾ।
ਪਾ ਲੈਂਦਾ, ਸੁੱਕਾ ਪਾ ਰਿਹਾ।
ਤੇ ਜਿਹੜਾ ਕਛਹਿਰਾ ਨਾ, ਉਹਦੇ ਵਿੱਚ ਦੋ ਗੰਢਾਂ ਦਾ ਮੈਂ ਜ਼ਿਕਰ ਕੀਤਾ ਸੀ ਤੋਂ ਪਿੱਛੇ ਰੁਕ ਗਿਆ। ਇੱਕ ਜਦੋਂ ਅਸੀਂ ਪੂਰੇ ਬਾਰ ਘੱਟ ਤੋਂ ਘੱਟ ਦੋ ਮੀਟਰ ਦਾ ਜਿਹੜਾ ਕਛਹਿਰਾ ਨਾ, ਉਹ ਚਲੋ ਜੇ ਕੱਦ ਛੋਟਾ ਉਹਦੇ ਹਿਸਾਬ ਨਾਲ ਵੱਧ ਘੱਟ ਹੋ ਸਕਦਾ, ਪਰ ਜਿਹੜਾ ਪੂਰਾ ਕਛਹਿਰਾ ਬਣਿਆ ਨਾ, ਬਜ਼ਾਰੀ ਰੈਡੀਮੇਡ ਨਹੀਂ, ਜਿਹੜਾ ਕਿਸੇ ਕਾਰੀਗਰ ਕੋ ਕਿਸੇ ਦਰਜੀ ਕੋ ਸਿਲਾਇਆ, ਉਹ ਜਿਹੜਾ ਕਛਹਿਰਾ ਉਹਦਾ ਨਾਲਾ ਇੰਨਾ ਲੰਬਾ ਹੁੰਦਾ ਕਿ ਉਹ ਜਾਂ ਤੇ ਤੁਸੀਂ ਉਹ ਲੱਕ ਦੇ ਦੁਆਲੇ ਦੁਬਾਰਾ ਉਹਨੂੰ ਗੰਢ ਮਾਰੋਗੇ ਜਾਂ ਅੱਗੇ ਬੰਨੋਗੇ। ਉਹਦੇ ਵਿੱਚ ਦੋ ਗੰਢਾਂ ਦਾ ਪ੍ਰਤੀਕ ਆ ਇਹ, ਜਿੱਥੇ ਇਹ ਆਚਰਣਹੀਨਤਾ ਤੋਂ ਵੀ ਰੋਕਦਾ। ਜਦੋਂ ਸਾਡੇ ਹੱਥ ਦੇ ਵਿੱਚ ਪਿਆ ਕੜਾ ਜਿਹੜਾ, ਉਹ ਜਦੋਂ ਅਸੀਂ ਕੋਈ ਕੰਮ ਕਰਨ ਲੱਗਦੇ ਹਾਂ, ਕੜੇ ਦਾ ਆਪਣਾ ਪ੍ਰਭਾਵ ਹੈ, ਕਿਰਪਾਨ ਦਾ ਆਪਣਾ ਪ੍ਰਭਾਵ ਹੈ।
ਬਿਲਕੁਲ,
ਸਿੱਖ ਦੇ ਜੀਵਨ ਦੇ ਵਿੱਚ ਜਿੱਥੇ ਕੇਸਾਂ ਦੇ ਕੇਸਾਂ ਦੀ ਮਹੱਤਤਾ ਦੀ ਗੱਲ ਹੈ, ਪਰ ਜਿਹੜਾ ਜਿਹੜੀ ਗੱਲ ਸਚਿਆਰਤਾ ਦੀ ਹੈ ਨਾ, ਉਹ ਕਛਹਿਰਾ ਪ੍ਰਤੀਕ ਹੈ।
ਉਹ ਕਛਹਿਰਾ ਪ੍ਰਤੀਕ ਹੈ,
ਜਿਹੜਾ ਸਚਿਆਰ ਸਿੱਖ ਹੈ ਨਾ, ਉਹਦੇ ਜੀਵਨ ਦੇ ਵਿੱਚ ਚੱਜ ਤੇ ਅਚਾਰ ਹੁੰਦਾ। ਜਿਹੜਾ ਕਿਰਦਾਰ ਹੈ ਨਾ, ਉਹ ਕਿਰਦਾਰ ਸ਼ਬਦ ਜਿਹਨੂੰ ਅਸੀਂ ਕਹਿੰਦੇ ਅਚਾਰ, ਵਿਹਾਰ ਅਤੇ ਕਿਰਦਾਰ, ਜਿਹੜਾ ਕਿਰਦਾਰ ਹੈ ਨਾ, ਉਹ ਕਛਹਿਰੇ ਨਾਲ ਜੁੜਿਆ।
ਕਿਰਦਾਰ।
ਕਛਹਿਰੇ ਦੀ ਜਿਹੜੀ ਰੇਪ ਕੱਟ ਹੈ, ਉਹ ਇੱਕ ਜੰਗੀ ਲਿਬਾਸ ਹੈ। ਤੇ ਮੈਂ ਨਿਹੰਗ ਸਿੰਘਾਂ ਦੇ ਕੋਲ ਇੱਕ ਸ਼ਬਦ ਵੀ ਸੁਣਿਆ, ਉਹ ਕਹਿੰਦੇ ਸਾਡੀ ਤੇ ਦੌਲਤ ਹੀ ਇਹ ਆ, ਅਸੀਂ ਧਨ ਦੌਲਤ ਨੂੰ, ਪੈਸੇ ਨੂੰ ਦੌਲਤ ਕਹਿ ਰਹੇ ਹਾਂ, ਪਰ ਗੁਰੂ ਕਾ ਸਿੱਖ ਆਪਣੇ ਕਿਰਦਾਰ ਕਿਰਦਾਰ ਨੂੰ, ਆਪਣੇ ਕਕਾਰ ਨੂੰ, ਆਪਣੇ ਕਛਹਿਰੇ ਨੂੰ ਵੀ ਦੌਲਤ ਕਹਿ ਰਿਹਾ।
ਕਿਆ ਉਹ ਕਕਾਰਾਂ ਨੂੰ, ਕਕਾਰਾਂ ਨੂੰ
ਅੱਜ ਸਮਾਂ ਸਾਡਾ ਬਦਲ ਗਿਆ। ਪੁਰਾਣੇ ਸਮਿਆਂ 'ਚ ਆਮ ਤੁਸੀਂ ਦੇਖੋਗੇ ਨਾ, ਤੇ ਉਹਨੇ ਲੱਕ ਨੂੰ ਇਸ ਤਰ੍ਹਾਂ ਕਛਹਿਰੇ ਦਾ ਵੀ ਥੱਲੇ ਇੱਕ ਕਛਹਿਰੇ ਦੇ ਨਾਲ ਹੀ ਇੱਕ ਕਛਹਿਰਾ ਉੱਪਰ ਬੱਧਾ ਹੁੰਦਾ ਸੀ ਵੀ ਮੈਂ ਜਦੋਂ ਵੀ ਕਿਤੇ ਕਿਰਿਆ ਸਾਧਾਂਗਾ, ਕਿਰਿਆ ਸਾਧ ਕੇ ਮੈਨੂੰ ਇਸ਼ਨਾਨ ਕਰਨਾ ਪਏਗਾ। ਇਹ ਸੁਚਮਤਾ ਦਾ ਵੀ ਪ੍ਰਤੀਕ ਹੈ। ਜਦੋਂ ਅਸੀਂ ਕਿਤੇ ਮੈਦਾਨੇ ਜੰਗ ਦੇ ਵਿੱਚ ਜੂਝਦੇ ਹਾਂ, ਉਸ ਵੇਲੇ ਵੀ ਜੇ ਸਾਡਾ ਕਿਤੇ ਹਵਾ ਦੇ ਨਾਲ ਸਾਡਾ ਚੋਲਾ ਜਾਂ ਕੁਛ ਉੱਡਦਾ ਤੇ ਜਿਹੜਾ ਉਹ ਪੱਤ ਨੂੰ ਢੱਕ ਰਿਹਾ ਏ, ਉਹਦੇ ਨਾਲ ਤੁਸੀਂ ਕਿਤੇ ਵੀ ਸ਼ਰਮਿੰਦਗੀ ਨਹੀਂ ਮਹਿਸੂਸ ਕਰ ਰਹੇ।
ਕੋਈ ਪ੍ਰੋਬਲਮ ਨਾ ਆਵੇ,
ਜਿਵੇਂ ਅੱਜ ਦੀਆਂ ਫੌਜਾਂ ਦੀ ਡਰੈਸ ਬਣੀ ਹੈ, ਤੇ ਖਾਲਸੇ ਦੀ ਵੀ ਜਿਹੜੀ ਹੈ ਨਾ ਇੱਕ ਡਰੈਸ ਦਾ ਇਹ ਹਿੱਸਾ ਹੈ।
ਡਰੈਸ ਦਾ ਪ੍ਰਤੀਕ।